ਤੁਹਾਡਾ Sukh Maldi ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਤੁਹਾਡਾ ਸਵਾਗਤ ਕਰਦਾ। ਕਿਸਾਨ ਭਰਾਵੋ, ਜਦੋਂ ਵੀ ਆਪਾਂ ਝੋਨੇ ਦੀ ਪਨੀਰੀ ਬੀਜਣੀ ਆ ਤਾਂ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ, ਕਿਉਂਕਿ ਬਹੁਤੇ ਕਿਸਾਨ ਭਰਾਵਾਂ ਦੀ ਕੀ ਸੋਚ ਹੁੰਦੀ ਹੈ ਕਿ ਅਸੀਂ 10 ਕਿੱਲਿਆਂ ਦੀ ਪਨੀਰੀ ਲਾ ਰਹੇ ਹਾਂ, ਜੇ ਮੰਨ ਕੇ ਚਲੋ 2 ਕਨਾਲਾਂ ਪਨੀਰੀ ਲਾ ਰਹੇ ਹਾਂ ਤਾਂ ਉਹ 2 ਕਨਾਲਾਂ ਦੇ ਵਿੱਚ ਹੀ ਕਿੱਲੇ ਦੀਆਂ ਖਾਦਾਂ ਯੂਜ਼ ਕਰ ਦਿੰਦੇ ਨੇ, ਵਰਤ ਦਿੰਦੇ ਨੇ, ਜਿਹਦੇ ਨਾਲ ਉਹਨਾਂ ਦੀ ਪਨੀਰੀ ਦੇ ਉਗਰਾਅ ਉੱਤੇ ਫਰਕ ਪੈਂਦਾ ਜਾਂ ਉੱਗਰ ਕੇ ਪੀਲੀ ਪੈਣਾ ਜਾਂ ਮੱਚ ਵੀ ਜਾਂਦੀ ਹੈ ਕਈ ਵਾਰ ਪਨੀਰੀ। ਇਹ ਵੱਡੀਆਂ ਸਮੱਸਿਆ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ। ਸੋ ਇਸ ਵੀਡੀਓ ਵਿੱਚ ਆਪਾਂ ਖਾਦਾਂ ਬਾਰੇ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ। ਜੇ ਕਿਸਾਨ ਭਰਾਵੋ ਤੁਸੀਂ ਵੀ ਇੱਕ ਕਨਾਲ ਪਨੀਰੀ ਦੀ ਲਾਈ ਹੋਈ ਹੈ ਤਾਂ ਤੁਸੀਂ ਉਹਦੇ ਵਿੱਚ 3 ਕਿਲੋ ਯੂਰੀਆ, 3 ਕਿਲੋ DAP ਅਤੇ 3 ਕਿਲੋ ਹੀ ਤੁਸੀਂ ਪੋਟਾਸ਼ ਦੀ ਵਰਤੋਂ ਕਰ ਸਕਦੇ ਹੋ ਕਿਸਾਨ ਭਰਾਵੋ। ਜੇ ਤੁਸੀਂ ਉਹਦੇ ਵਿੱਚ ਜ਼ਿੰਕ ਦੀ ਵਰਤੋਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ 7 ਤੋਂ 800 ਗ੍ਰਾਮ 33% ਵਾਲੀ ਜ਼ਿੰਕ, ਜੇ ਤੁਹਾਡੇ ਕੋਲ 21% ਵਾਲੀ ਜ਼ਿੰਕ ਹੈ ਤਾਂ ਤੁਸੀਂ 1 ਕਿਲੋ ਤੱਕ ਜ਼ਿੰਕ ਦੀ ਵਰਤੋਂ ਕਰ ਸਕਦੇ ਹੋ ਕਿਸਾਨ ਭਰਾਵੋ। ਅਤੇ ਬਹੁਤੇ ਕਿਸਾਨ ਭਰਾ ਆਪਣੀ ਪੌਦ ਵਿੱਚ, ਆਪਣੀ ਪਨੀਰੀ ਵਿੱਚ ਸਿੰਗਲ ਸੁਪਰ ਫਾਸਟ ਦੀ ਵਰਤੋਂ ਜ਼ਰੂਰ ਕਰਨਾ ਚਾਹੁੰਦੇ ਹੁੰਦੇ ਆ। ਤੇ ਕਿਸਾਨ ਭਰਾਵੋ, ਤੁਸੀਂ ਵੀ ਸੁਪਰ ਦੀ ਵਰਤੋਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ 8 ਤੋਂ 10 ਕਿਲੋ ਸੁਪਰ ਪ੍ਰਤੀ ਕਨਾਲ ਦੇ ਹਿਸਾਬ ਨਾਲ ਵਰਤ ਸਕਦੇ ਹੋ ਕਿਸਾਨ ਭਰਾਵੋ। ਤੇ ਇਹਨਾਂ ਦਾ ਦੂਹਰਾ ਛਿੱਟਾ ਤੁਸੀਂ ਬੀਜਣ ਤੋਂ ਪਹਿਲਾਂ ਵੀ ਲਾ ਸਕਦੇ ਹੋ, ਕਿਉਂਕਿ ਬਹੁਤੇ ਕਿਸਾਨ ਭਰਾ ਦਰਮਿਆਨੀ ਮਿੱਟੀ ਵਾਲੇ ਖੇਤਾਂ ਵਿੱਚ ਪਨੀਰੀ ਦੀ ਪੌਦ ਲਾਉਂਦੇ ਆ, ਉਹਨਾਂ ਦੀ ਪਨੀਰੀ ਵਿੱਚ ਪੀਲੀ ਪੈਣ ਦੀ ਸਮੱਸਿਆ ਆ ਜਾਂਦੀ ਹੈ, ਕਿਉਂਕਿ ਕਿਸਾਨ ਭਰਾਵੋ ਜੋ ਬੀਜ ਹੁੰਦਾ ਉਹਦੀ 7 ਤੋਂ 14 ਦਿਨਾਂ ਤੱਕ ਬੀਜ ਨੂੰ ਉੱਗਣ ਤੋਂ ਬਾਅਦ ਖੁਰਾਕ ਦੇਣ ਦਾ ਕੰਮ ਕਰਦਾ। ਜੋ ਬੀਜ ਆਪਾਂ ਲਾਇਆ ਹੁੰਦਾ ਉਸ ਤੋਂ ਬਾਅਦ ਜੋ ਖੁਰਾਕ ਹੈ ਉਹਨੇ ਜ਼ਮੀਨ ਵਿੱਚੋਂ ਲੈਣੀ ਹੁੰਦੀ ਹੈ। ਜਦੋਂ ਆਪਣੀ ਦਰਮਿਆਨੀ ਮਿੱਟੀ ਵਿੱਚ ਤੱਤ ਪੂਰੇ ਨਹੀਂ ਹੁੰਦੇ ਤਾਂ ਜੇ ਆਪਾਂ ਇਹਨਾਂ ਖਾਦਾਂ ਦਾ ਪਹਿਲਾਂ ਦੂਹਰਾ ਛਿੱਟਾ ਲਾ ਕੇ ਤੰਗਲੀ ਮਾਰ ਕੇ ਉਸ ਤੋਂ ਬਾਅਦ ਬੀਜ ਖੰਡਿਆ ਕੇ ਪੌਦ ਲਾਉਂਦੇ ਆ, ਪਾਣੀ ਲਾਉਂਦੇ ਆ, ਤੇ ਉਸ ਤੋਂ ਬਾਅਦ ਜੋ ਜਰਮੀਨੇਸ਼ਨ ਆਪਣੇ ਬੀਜ ਦੀ ਹੁੰਦੀ ਹੈ ਉਹਨੂੰ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਕਿਸਾਨ ਭਰਾਵੋ, ਕਿਉਂਕਿ 7 ਦਿਨਾਂ ਦੇ ਅੰਦਰ ਅੰਦਰ ਉਹ ਜੋ ਆਪਾਂ ਖੁਰਾਕ ਦਿੱਤੀ ਹੁੰਦੀ ਹੈ ਉਹਦੇ ਤੋਂ ਖੁਰਾਕ ਲੈ ਕੇ ਬੀਜ ਆਪਣਾ ਵਿਕਾਸ ਕਰਨਾ, ਆਪਣੇ ਜੜ੍ਹਾਂ ਦਾ ਵਿਕਾਸ ਕਰਨਾ ਤੇ ਉੱਪਰੀ ਗਰੋਥ ਕਰਨਾ ਸਟਾਰਟ ਕਰ ਦਿੰਦਾ ਹੈ ਕਿਸਾਨ ਭਰਾਵੋ। ਤੇ ਜੇ ਤੁਹਾਡੇ ਖੇਤ ਵਿੱਚ ਨਿਮਾਟੋਡ ਦੀ ਪ੍ਰੋਬਲਮ ਆਉਂਦੀ ਹੈ, ਜੜ੍ਹਾਂ ਵਿੱਚ ਗੰਢਾ ਬਣਨ ਦੀ ਸਮੱਸਿਆ ਆਉਂਦੀ ਹੈ, ਉਹਦੇ ਕਰਕੇ ਪਨੀਰੀ ਪੀਲੀ ਪੈਂਦੀ ਹੈ, ਤਾਂ ਕਿਸਾਨ ਭਰਾਵੋ ਉਹਦੇ ਲਈ ਤੁਸੀਂ ਅਲੱਗ ਤੋਂ ਦਵਾਈ ਵਰਤ ਸਕਦੇ ਹੋ। ਕਿਸਾਨ ਭਰਾਵੋ, ਤੁਸੀਂ ਪੌਦ ਲਾ ਲਈ ਹੈ ਤੇ ਖੁਰਾਕੀ ਤੱਤਾਂ ਦੀ ਪੂਰਤੀ ਨਹੀਂ ਕੀਤੀ, ਪਹਿਲਾਂ ਤੁਸੀਂ ਕਿਸੇ ਵੀ ਪ੍ਰਕਾਰ ਦੀ ਖਾਦ ਨਹੀਂ ਵਰਤੀ ਤੇ ਤੁਹਾਡੀ ਪੌਦ ਉੱਗਰੀ ਨੂੰ 4-5 ਦਿਨ ਹੋ ਗਏ, ਯਾਨੀ ਕਿ ਬੀਜ ਲਾਏ ਨੂੰ 10 ਦਿਨਾਂ ਦੇ ਕਰੀਬ ਹੋ ਗਿਆ, ਤਾਂ ਤੁਸੀਂ ਇਹਨਾਂ ਵਿੱਚੋਂ ਦੱਸੀ ਗਈ ਡੋਜ਼ ਦੇ ਮੁਤਾਬਿਕ ਖਾਦਾਂ ਦੀ ਵਰਤੋਂ ਕਰ ਸਕਦੇ ਹੋ ਕਿਸਾਨ ਭਰਾਵੋ। ਜੇ ਤੁਸੀਂ ਯੂਰੀਆ ਦੀ ਵਰਤੋਂ ਕਰਨਾ ਚਾਹੁੰਦੇ ਹੋ ਤਾਂ ਯੂਰੀਆ ਦੂਜੀ ਡੋਜ਼ ਤੁਹਾਨੂੰ 5 ਤੋਂ 7 ਦਿਨ ਬਾਅਦ ਦੇਣੀ ਚਾਹੀਦੀ ਹੈ ਕਿਸਾਨ ਭਰਾਵੋ। ਤੇ ਜੇ ਤੁਹਾਡੀ ਪੌਦ ਵਿੱਚ ਪੀਲੇ ਪੈਣ ਦੀ ਸਮੱਸਿਆ ਦਾ ਸਾਹਮਣਾ ਤੁਹਾਨੂੰ ਕਰਨਾ ਪੈਂਦਾ ਖੇਤ ਵਿੱਚ, ਤਾਂ ਤੁਸੀਂ ਕਨਾਲ ਦੇ ਹਿਸਾਬ ਨਾਲ 2 ਤੋਂ 3 ਕਿਲੋ ਸਰ੍ਹੋਂ ਦੀ ਖਲ ਦੀ ਵਰਤੋਂ ਕਰ ਸਕਦੇ ਹੋ ਕਿਸਾਨ ਭਰਾਵੋ। ਤੁਸੀਂ 2 ਤੋਂ 3 ਕਿਲੋ ਸਰ੍ਹੋਂ ਦੀ ਖਲ ਨੂੰ ਬਰੀਕ ਕੁੱਟ ਕੇ ਪਾਣੀ ਵਿੱਚ 24 ਘੰਟੇ ਲਈ ਭਿਉਂ ਦਿਓ ਕਿਸਾਨ ਭਰਾਵੋ। ਜਦੋਂ ਤੁਸੀਂ ਪਾਣੀ ਆਪਣੀ ਪੌਦ ਵਿੱਚ ਛੱਡਦੇ ਹੋ ਤਾਂ ਤੁਸੀਂ ਨਾਲ ਜੋ ਦੀ ਖਲ ਦਾ ਘੋਲ ਹੋਵੇਗਾ ਤੁਸੀਂ ਉਹ ਪਾਣੀ ਦੇ ਨਾਲ ਛੱਡ ਕੇ ਆਪਣੀ ਪੌਦ ਨੂੰ ਦੇ ਸਕਦੇ ਹੋ ਕਿਸਾਨ ਭਰਾਵੋ, ਜਿਹਦੇ ਨਾਲ ਆਪਣੇ ਪੌਦ ਪੱਟਣ ਵੇਲੇ ਬਹੁਤ ਪੋਲੀ ਰਹੇਗੀ ਪੱਟਣ ਵਿੱਚ ਅਤੇ ਜੜ੍ਹਾਂ ਟੁੱਟਣ ਵਾਲੀ ਸਮੱਸਿਆ ਦਾ ਸਾਹਮਣਾ ਆਪਾਂ ਨੂੰ ਨਹੀਂ ਕਰਨਾ ਪਵੇਗਾ ਅਤੇ ਖੁਰਾਕੀ ਤੱਤਾਂ ਦੀ ਪੂਰਤੀ ਸਰੋਂ ਦੀ ਖਲ ਨਾਲ ਹੋ ਜਾਵੇਗੀ। ਜਦੋਂ ਆਪਾਂ ਆਪਣੇ ਖੇਤ ਵਿੱਚ ਟਰਾਂਸਪਲਾਂਟ ਕਰਾਂਗੇ ਪਨੀਰੀ ਨੂੰ, ਤਾਂ ਪਨੀਰੀ ਜਲਦੀ ਵਿਕਾਸ ਕਰਨਾ ਸਟਾਰਟ ਕਰ ਦੇਵੇਗੀ। ਸੋ ਸਾਰੇ ਵੀਰਾਂ ਦਾ ਧੰਨਵਾਦ ਜੀ, ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੇ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।